ਇਹੋ ਜਿਹੇ ਬੰਦੇ ਬਹੁਤ ਘੱਟ ਆ। ਔਰ ਇਹ ਸੰਸਾਰ ਆ, ਇਹ ਦੁਨੀਆ, ਇਹ ਖੂਬਸੂਰਤ ਫੁੱਲ ਜਿਹੜੇ ਆ ਉਹ ਆਪਣੀ ਵਿਲੱਖਣ ਪਹਿਚਾਣ ਰੱਖਦੇ। ਜਿਸ ਤਰ੍ਹਾਂ ਗੁਲਾਬ ਫੁੱਲਾਂ ਦੀ ਸਿਰਮੌਰ ਹੋ ਜਾਂਦਾ ਨਾ, ਜਿਹੜੇ ਪਰਵਾਹ ਕਰਨ ਵਾਲੇ ਬੰਦੇ ਹੁੰਦੇ ਆ ਇਹ ਵੀ ਬੜੇ ਅਨਮੋਲ ਹੁੰਦੇ ਆ। ਤੇ ਉਹ ਟਾਈਮ ਸੀ ਸਾਡਾ ਪਰੇਸ਼ਾਨੀਆਂ ਦਾ, ਬਹੁਤ ਜ਼ਿਆਦਾ ਸਰਵਾਈਵ ਕਰਨ ਦਾ, ਜਦੋਂ ਕੋਈ ਕੱਪੜੇ ਵੀ ਨਹੀਂ ਹੈਗੇ। ਮੈਂ ਪਿੰਡਾਂ ਦੇ ਵਿੱਚ ਕਈ ਇਹ ਲੋਕ ਵੇਖੇ ਆ ਜਿਨ੍ਹਾਂ ਨੂੰ ਆਪਦੇ ਘਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ, ਪਰ ਉਹ ਦੂਜਿਆਂ ਦੇ ਘਰਾਂ 'ਚ ਪ੍ਰੋਬਲਮ ਪੈਦਾ ਕਰਨ 'ਚ ਬੜੇ ਮਾਹਰ ਹੁੰਦੇ ਆ। ਕੋਈ ਉਹਨਾਂ ਨੂੰ ਚੰਗਾ ਕੰਮ ਹੁੰਦਾ ਦਿਖ ਜੇ, ਉਹਨਾਂ ਜਾ ਕੇ ਆਪਦੀ ਲੱਤ ਉੱਥੇ ਗੱਡਣੀ ਹੁੰਦੀ, ਅੜਾਉਣੀ ਹੁੰਦੀ। ਮਾਲਕ ਆਪਣਾ ਬੜਾ ਜ਼ਾਲਮ ਆ, ਉਹ ਘੋੜੇ ਵਾਲੇ ਨੂੰ ਖਾਣ ਘੋੜੇ ਨੂੰ ਖਾਣ ਨੂੰ ਕੋਈ ਨਹੀਂ ਦਿੰਦਾ, ਘੋੜੇ ਤੇ ਜ਼ੁਲਮ ਬੜੇ ਕਰਦਾ। ਘੋੜਾ ਤੇ ਸ਼ਾਇਦ ਇੱਥੋਂ ਚਲੇ ਜਾਵੇ, ਉਹਨੇ ਸਾਰੀ ਪ੍ਰੋਬਲਮ ਸਾਨੂੰ ਦੱਸੀ ਆ। ਬਾਤ ਦਾ ਬਤੰਗੜ ਬਣਾਉਣ ਵਾਲੇ ਲੋਕ ਬੈਠੇ ਆ, ਗੱਲ ਕੋਈ ਹੁੰਦੀ ਆ, ਕਰਦੇ ਕੋਈ ਆ, ਦੱਸਦੇ ਕੋਈ ਆ, ਉਹਦਾ ਰੰਗ ਰੂਪ ਕੁਝ ਬਣਾ ਦਿੰਦੇ ਆ, ਪਰ ਉਹਨੂੰ ਆਪਣੇ ਉਹ ਸੱਚੇ 'ਚ ਢਾਲਦੇ ਆ ਜਿਹੜਾ ਪਰੇਸ਼ਾਨੀ 'ਚ ਪਾਵੇ ਤੁਹਾਨੂੰ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ, ਮੇਰੇ ਚੈਨਲ ਤੇ ਸਵਾਗਤ ਆ ਸਾਰਿਆਂ ਦਾ। ਤੇ ਦੋਸਤੋ, ਸਵੇਰ ਦਾ ਸਮਾਂ, ਉਹੀ ਡੇਲੀ ਰੂਟੀਨ। ਮੈਂ ਕਿਹਾ ਚਲੋ ਤੁਹਾਡੇ ਨਾਲ ਦੋ ਮਿੰਟ ਗੱਪਸ਼ਪ ਮਾਰਦੇ ਆ। ਜਦ ਤੱਕ ਕਹਿੰਦੇ ਹੁੰਦੇ ਆ ਸਾਸ ਤਬ ਤੱਕ ਆਸ, ਜਦੋਂ ਤੱਕ ਇਹ ਸਾਹ ਚੱਲਦੇ ਆ ਤੇ ਸਾਡੇ ਰਾਬਤੇ ਬਣੇ ਰਹਿਣੇ ਚਾਹੀਦੇ ਆ। ਜ਼ਿੰਦਗੀ ਇੱਦਾਂ ਹੀ ਚੱਲਦੀ ਆ। ਦੋਸਤੋ, ਸਾਡੇ ਗੁਰੂ ਸਾਹਿਬ ਕਹਿੰਦੇ ਆ, ਮੰਗਣਾ ਝੱਖ ਮਾਰਨਾ, ਦੁੱਖ ਛੱਡ ਮੰਗੇ ਸੁੱਖ, ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਆਏ ਮਨੁੱਖ। ਇਹ ਸਾਡਾ ਸੁੱਖ ਤੇ ਸਾਡਾ ਦੁੱਖ ਸਾਡੇ ਕੱਪੜਿਆਂ ਵਾਂਗੂ ਹੁੰਦੇ ਆ। ਤੇ ਇਨਸਾਨ ਨੂੰ ਪ੍ਰਕਿਰਤੀ ਨੇ ਜਿਹੜਾ ਵੀ ਜੀਵ ਜੰਤੂ ਸਾਹ ਲੈਂਦਾ ਨਾਸਵਾਨ ਆ, ਉਹਦੇ ਵਾਸਤੇ ਦੋਵੇਂ ਚੀਜ਼ਾਂ ਰੱਖੀਆਂ। ਉਹਨੂੰ ਧੁੱਪ ਵੀ ਮਿਲਣੀ, ਉਹਨੂੰ ਛਾਂ ਵੀ ਮਿਲਣੀ, ਉਹਨੂੰ ਦੁੱਖ ਵੀ ਮਿਲਣੇ, ਉਹਨੂੰ ਸੁੱਖ ਵੀ ਮਿਲਣੇ। ਪਰ ਦੋਸਤੋ, ਸਾਡੀਆਂ ਜਿਹੜੀਆਂ ਪਰੇਸ਼ਾਨੀਆਂ ਨਾ ਇਨਸਾਨਾਂ ਦੀਆਂ, ਇਹ ਸ਼ਾਇਦ ਜੀਵ ਜੰਤੂਆਂ ਨਾਲੋਂ, ਪ੍ਰਕਿਰਤੀ ਨਾਲੋਂ ਵਿਲੱਖਣ ਨੇ, ਕਿਉਂਕਿ ਇਨਸਾਨ ਰੱਬ ਦਾ ਸ਼ਰੀਕ ਹੋਣ ਨਾਲ, ਕੁਦਰਤ ਦਾ ਸ਼ਰੀਕ ਹੋਣ ਨਾਲ ਤੁਰ ਪਿਆ। ਤੇ ਪਰੇਸ਼ਾਨੀਆਂ ਤੇ ਉਹਨਾਂ ਲੋਕਾਂ ਨੂੰ ਵੀ ਸੀ ਜਿਨ੍ਹਾਂ ਨੇ ਖੰਦਰਾਂ ਦੇ ਵਿੱਚ ਕਿਸੇ ਟਾਈਮ ਬਹਿ ਕੇ ਤੇ ਚੰਦਰਮਾ ਨੂੰ ਦੇਖਿਆ ਹੋਊਗਾ ਤੇ ਕਲਪਨਾ ਕੀਤੀ ਹੋਊਗੀ ਕਿ ਉਹ ਚਮਕਦਾ ਤਾਰਾ ਜਿਹੜਾ ਕਿੰਨੀ ਦੂਰ ਆ ਉਹ, ਤੇ ਸਿੱਧੇ ਸਿੱਧੇ ਖਿਆਲ ਆਇਆ ਹੋਊ ਵੀ ਇੱਥੇ ਪਹੁੰਚਿਆ ਜਾ ਸਕਦਾ, ਤੇ ਇਸ ਚੀਜ਼ ਨੂੰ ਸਫ਼ਰ ਨੂੰ ਹਜ਼ਾਰਾਂ ਸਾਲ ਲੱਗੇ।
ਤੇ ਉਹ ਟਾਈਮ ਸੀ ਸਾਡਾ ਪਰੇਸ਼ਾਨੀਆਂ ਦਾ, ਬਹੁਤ ਜ਼ਿਆਦਾ ਸਰਵਾਈਵ ਕਰਨ ਦਾ, ਜਦੋਂ ਕਿ ਕੱਪੜੇ ਵੀ ਨਹੀਂ ਹੈਗੇ ਤੇ ਜਿਹੜੀ ਖੱਲ ਸੀ ਜਾਨਵਰਾਂ ਦੀ, ਪਸ਼ੂ ਪੰਛੀਆਂ ਦੀ, ਉਹ ਪਾ ਕੇ ਸ਼ਿਕਾਰ ਕਰਕੇ ਤੇ ਲੋਕ ਆਪਦਾ ਗੁਜ਼ਾਰਾ ਕਰਦੇ ਸੀ। ਅੱਜ ਅਸੀਂ ਚੰਦਰਮਾ ਤੇ ਖਲੋ ਕੇ ਤੇ ਸੂਰਜ ਵੱਲ ਨੂੰ ਅੱਖਾਂ ਕੱਢਣ ਲੱਗ ਪਏ ਹਾਂ ਤੇ ਪਰੇਸ਼ਾਨੀਆਂ ਸਾਡੀਆਂ ਉੱਥੋਂ ਦੀਆਂ ਉੱਥੇ ਹੀ ਖੜੀਆਂ। ਹਜ਼ਾਰਾਂ ਬੱਚੇ ਆ ਜਿਨ੍ਹਾਂ ਦਾ ਡਾਟਾ ਨਹੀਂ ਦਿੱਤਾ ਜਾਂਦਾ ਔਰ ਉਹਨਾਂ ਨੂੰ ਘਰਾਂ ਤੇ ਸਕੂਲਾਂ 'ਚ ਇੰਨਾ ਪਰੇਸ਼ਾਨ ਕੀਤਾ ਜਾਂਦਾ ਚੰਗੇ ਨੰਬਰਾਂ ਵਾਸਤੇ ਕਿ ਉਹ ਖੁਦਕੁਸ਼ੀਆਂ ਕਰ ਜਾਂਦੇ। ਹਜ਼ਾਰਾਂ ਲੱਖਾਂ ਬੱਚੇ ਉਹ ਆ ਜਿਹੜੇ ਸੜਕਾਂ ਦੇ ਉੱਤੇ ਨਸ਼ਈ ਹੋ ਕੇ ਤੁਰੇ ਫਿਰਦੇ ਆ ਔਰ ਉਹਨਾਂ ਨੂੰ ਨਸ਼ੇੜੀ ਨਸ਼ੇੜੀ ਕਹਿ ਕੇ ਅਸੀਂ ਭੰਡਦੇ ਰਹਿੰਦੇ ਹਾਂ, ਪਰ ਅਸੀਂ ਉਹਨਾਂ ਦੇ ਪਿੱਛੇ ਇਹ ਨਹੀਂ ਵੇਖਦੇ ਕਿ ਅਸੀਂ ਉਹਨਾਂ ਨੂੰ ਰੁਜ਼ਗਾਰ ਨਹੀਂ ਦੇ ਸਕੇ। ਅਸੀਂ ਉਹਨਾਂ ਨੂੰ ਜਿੰਨੀ ਉਹਨਾਂ ਐਜੂਕੇਸ਼ਨ ਪੜ੍ਹੇ ਆ, ਲਿਖੇ ਆ, ਉਹਨਾਂ ਦੇ ਹੱਥਾਂ ਦਾ ਜਿਹੜਾ ਹੁਨਰ ਸੀ ਉਹਨਾਂ ਨੂੰ ਚਾਹੀਦਾ ਸੀ, ਉਹਨਾਂ ਨੂੰ ਜ਼ਿੰਦਗੀ ਜਿਊਣ ਵਾਸਤੇ ਅਸੀਂ ਉਹਨਾਂ ਨੂੰ ਉਹ ਨਹੀਂ ਦੇ ਸਕੇ। ਪਰ ਅਸੀਂ ਉਹਨਾਂ 'ਤੇ ਇੱਕ ਹੋਰ ਇਲਜ਼ਾਮ ਲਾਉਂਦੇ ਹਾਂ, ਇਹ ਫਲਾਣ ਆਏ ਜੇ ਆ, ਇਹ ਆਪਣੀਆਂ ਨਾਕਾਮੀਆਂ ਛੁਪਾਉਣ ਦੀ ਇੱਕ ਜਿਹੜੀ ਆ ਉਹ ਨਾਕਾਮ ਕੋਸ਼ਿਸ਼ ਹੁੰਦੀ ਆ ਕਿ ਆਪਦਾ ਇਲਜ਼ਾਮ ਚਿੱਕੜ ਜਿਹੜਾ ਭਰ ਕੇ ਦੂਜੇ 'ਤੇ ਸੁੱਟ ਦਿਓ। ਇਹੋ ਕੁਝ ਹੀ ਸਰਕਾਰਾਂ ਕਰਦੀਆਂ, ਇਹੋ ਕੁਝ ਹੀ ਸਮੇਂ ਦੇ ਹਾਕਮ ਕਰਦੇ ਆ, ਇਹੋ ਕੁਝ ਹੀ ਅਸੀਂ ਘਰਾਂ 'ਚ, ਪਰਿਵਾਰਾਂ 'ਚ ਕਰਦੇ ਆ। ਦੋਸਤੋ, ਪਰੇਸ਼ਾਨੀਆਂ ਦੇ ਰੰਗ ਰੂਪ ਬਦਲਦੇ ਆ, ਹਜ਼ਾਰਾਂ ਸਾਲਾਂ ਤੋਂ ਹੀ ਇਹ ਰੰਗ ਰੂਪ ਬਦਲਦੇ ਆਏ ਆ। ਪਰੇਸ਼ਾਨੀ ਮੈਂ ਨਹੀਂ ਦੇਖਿਆ, ਜਿਹਨੂੰ ਅੰਗਰੇਜ਼ੀ ਸਟ੍ਰੈਸ ਵੀ ਕਹਿੰਦੇ, ਵੀ ਕਦੀ ਕਿਸੇ ਦਾ ਘਟਿਆ ਹੋਵੇ। ਜਦੋਂ ਇਨਸਾਨ ਕੋਲ ਪੈਸੇ ਹੁੰਦੇ ਚਾਰ, ਉਹ ਸੁਖੀ ਹੁੰਦਾ ਤੇ ਉਹਨੂੰ ਦੂਜਿਆਂ ਦਾ ਸੁੱਖ ਸਟ੍ਰੈਸ ਦੇਈ ਜਾਂਦਾ। ਮੈਂ ਪਿੰਡਾਂ ਦੇ ਵਿੱਚ ਕਈ ਇਹ ਲੋਕ ਵੇਖੇ ਆ ਜਿਨ੍ਹਾਂ ਨੂੰ ਆਪਦੇ ਘਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ, ਪਰ ਉਹ ਦੂਜਿਆਂ ਦੇ ਘਰਾਂ 'ਚ ਪ੍ਰੋਬਲਮ ਪੈਦਾ ਕਰਨ 'ਚ ਬੜੇ ਮਾਹਰ ਹੁੰਦੇ ਆ। ਕੋਈ ਉਹਨਾਂ ਨੂੰ ਚੰਗਾ ਕੰਮ ਹੁੰਦਾ ਦਿਖ ਜੇ, ਉਹਨਾਂ ਜਾ ਕੇ ਆਪਦੀ ਲੱਤ ਉੱਥੇ ਗੱਡਣੀ ਹੁੰਦੀ, ਅੜਾਉਣੀ ਹੁੰਦੀ, ਜਾ ਕੇ ਦੱਸਣਾ ਹੁੰਦਾ ਵੀ ਆਹ ਕੰਮ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ। ਮਤਲਬ ਉਹਨਾਂ ਨੂੰ ਖੇਡ ਵਿਗਾੜ ਕੇ ਸਵਾਦ ਆਉਂਦਾ, ਖੇਡ ਬਣਾ ਕੇ ਕਦੀ ਜ਼ਿੰਦਗੀ 'ਚ ਸਵਾਦ ਨਹੀਂ ਆਉਂਦਾ, ਕਿਉਂਕਿ ਇਹ ਪਾਗਲਪਣ ਇੱਕ ਤਰੀਕੇ ਦਾ ਵੀ ਸਟ੍ਰੈਸ ਆ ਜਿਹੜਾ ਅਸੀਂ ਲਈ ਫਿਰਦੇ ਹਾਂ। ਦੋਸਤੋ, ਇਹਦੀਆਂ ਹਜ਼ਾਰਾਂ ਮਿਸਾਲਾਂ ਵਾ ਜੇ ਮੈਂ ਤੁਹਾਨੂੰ ਦੇਣ ਲੱਗਾ ਸਟ੍ਰੈਸ ਦੀਆਂ, ਪਰੇਸ਼ਾਨੀਆਂ ਦੀਆਂ। ਅਸੀਂ ਛੋਟੀਆਂ ਛੋਟੀਆਂ ਪਰੇਸ਼ਾਨੀਆਂ ਚੁੱਕੀ ਫਿਰਦੇ ਹਾਂ। ਸਿਆਣੇ ਤੇ ਇਹ ਵੀ ਕਹਿੰਦੇ ਆ ਕਿ ਸਾਨੂੰ ਆਪਦੀ ਕੋਈ ਪਰੇਸ਼ਾਨੀ ਨਹੀਂ ਹੁੰਦੀ, ਸਾਨੂੰ ਇਹ ਪਰੇਸ਼ਾਨੀ ਇਹ ਹੁੰਦੀ ਵੀ ਗੁਆਂਢੀ ਰੋਟੀ ਕਿਸ ਤਰ੍ਹਾਂ ਖਾਈ ਜਾਂਦਾ। ਤੇ ਫਿਰ ਤੇ ਵਾਰਿਸ ਸ਼ਾਹ ਨੇ ਕਿਹਾ ਵੀ ਵਾਰਿਸ ਸ਼ਾਹ ਲਕੋਈਏ ਜੱਗ ਕੋਲੋਂ, ਭਾਵੇਂ ਆਪਣਾ ਹੀ ਗੁੜ ਖਾਈਏ ਜੀ। ਤੇ ਫਿਰ ਉਹ ਸਿਆਣੇ ਸੀ ਨਾ ਜਿਨ੍ਹਾਂ ਨੇ ਇਹ ਗੱਲ ਕੀਤੀ ਆ ਕਿ ਆਪਦੀ ਕਦੀ ਕਿਸੇ ਨੂੰ ਗੱਲ ਨਾ ਦੱਸੋ ਜ਼ਿੰਦਗੀ 'ਚ, ਜੋ ਤੁਸੀਂ ਕਰਨਾ ਉਹਨੂੰ ਚੁੱਪ ਚਪੀਤੇ ਕਰੋ, ਕਿਉਂਕਿ ਤੁਹਾਡੀ ਗੱਲ ਜਿਹੜੀ ਆ ਉਹ ਕਿਸੇ ਨੂੰ ਹਜਮ ਨਹੀਂ ਹੋਣੀ। ਕਹਾਣੀ ਆ, ਵਲੌਗ ਲੰਮਾ ਨਾ ਹੋ ਜੇ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿਆਂ। ਕਿਸੇ ਤਬੇਲੇ ਦੇ ਵਿੱਚ ਬੜੇ ਜਾਨਵਰ ਰੱਖੇ ਸੀ ਕਿਸੇ ਕਿਸਾਨ ਨੇ, ਉਹਨਾਂ 'ਚ ਇੱਕ ਘੋੜਾ ਵੀ ਸੀ ਤੇ ਘੋੜਾ ਸਾਰੀ ਦਿਹਾੜੀ ਗੱਡੀ ਨੂੰ ਖਿੱਚਦਾ ਸੀ, ਜਵਾਨ ਘੋੜਾ ਸੀ। ਫਿਰ ਉੱਤੇ ਮਾਲਕ ਨੇ ਸਵਾਰੀ ਵੀ ਕਰ ਲੈਣੀ। ਤੇ ਇੱਕ ਦਿਨ ਤਬੇਲੇ 'ਚ ਘੋੜਾ ਬਹਿ ਗਿਆ ਤੇ ਉਹਨੂੰ ਕਿਸੇ ਨੇ ਬੇਲੀ ਨੇ ਪੁੱਛਿਆ ਕਿ ਤੂੰ ਬਹਿ ਕਿਉਂ ਗਿਆ ਘੋੜੇ ਤੇ, ਮੈਂ ਸੁਣਿਆ ਬਹਿੰਦੇ ਨਹੀਂ। ਉਹ ਕਹਿੰਦਾ ਮੈਂ ਥੱਕ ਗਿਆ, ਕੋਈ ਗੱਲ ਨਹੀਂ, ਉੱਠ ਜਾਂਦਾ।
ਤੇ ਬਿੱਲੀ ਨੇ ਸ਼ਾਮਾਂ ਨੂੰ ਜਾ ਕੇ ਆਂਦੇ ਵੀ ਗਾਂ ਨੂੰ ਦੱਸਿਆ ਵੀ ਉਹ ਜਿਹੜਾ ਘੋੜੇ ਦਾ ਮਾਲਕ ਆ, ਉਹ ਤੇ ਘੋੜੇ ਤੋਂ ਕੰਮ ਬੜਾ ਲੈਂਦਾ ਤੇ ਘੋੜਾ ਕਹਿੰਦਾ ਮੈਂ ਥੱਕ ਜਾਂਦਾ। ਤੇ ਗਾਂ ਨੇ ਜਾ ਕੇ ਬੱਕਰੀ ਨੂੰ ਦੱਸਿਆ ਤੇ ਬੱਕਰੀ ਕਹਿੰਦੀ ਵੀ ਬੱਕਰੀ ਨੂੰ ਉਹ ਕਹਿੰਦੀ ਵੀ ਮਾਲਕ ਆ ਜਿਹੜਾ ਬੜਾ ਜ਼ਾਲਮ ਆ, ਘੋੜੇ ਨੂੰ ਕੁਝ ਖਾਣ ਨੂੰ ਨਹੀਂ ਦਿੰਦਾ ਤੇ ਘੋੜਾ ਕਹਿੰਦਾ ਮੈਂ ਥੱਕ ਜਾਂਦਾ, ਮੈਂ ਇੱਥੋਂ ਚੱਲ ਜਾਣਾ ਕਿਸੇ ਪਾਸੇ। ਤੇ ਬੱਕਰੀ ਨੇ ਖਰਗੋਸ਼ ਨੂੰ ਦੱਸਤਾ ਵੀ ਉਹ ਮਾਲਕ ਆਪਣਾ ਬੜਾ ਜ਼ਾਲਮ ਆ, ਉਹ ਘੋੜੇ ਵਾਲੇ ਨੂੰ ਖਾਣ ਘੋੜੇ ਨੂੰ ਖਾਣ ਨੂੰ ਕੋਈ ਨਹੀਂ ਦਿੰਦਾ, ਘੋੜੇ ਤੇ ਜ਼ੁਲਮ ਬੜੇ ਕਰਦਾ, ਘੋੜਾ ਤੇ ਸ਼ਾਇਦ ਇੱਥੋਂ ਚਲੇ ਜਾਵੇ। ਉਹਨੇ ਸਾਰੀ ਪ੍ਰੋਬਲਮ ਸਾਨੂੰ ਦੱਸੀ ਆ। ਤੇ ਖਰਗੋਸ਼ ਨੇ ਸ਼ਾਮਾਂ ਨੂੰ ਆਪਣੇ ਮਾਲਕ ਨੂੰ ਦੱਸਤੀ, ਜਿਹੜਾ ਉਹ ਕਿਸਾਨ ਦਾ ਗਾਂ ਵਫਾਦਾਰ ਸੀ। ਸਾਰੀ ਗੱਲ ਵੀ ਆਪਣਾ ਘੋੜਾ ਤੇ ਭੱਜਣ ਵਾਲਾ ਤਬੇਲੇ ਚੋਂ, ਹੋ ਸਕਦਾ ਦੂਜੇ ਜਾਨਵਰਾਂ ਨੂੰ ਵੀ ਭੜਕਾ ਦੇ ਉਹ, ਕਹਿੰਦਾ ਮੈਨੂੰ ਇੱਥੇ ਖਾਣ ਨੂੰ ਚੰਗਾ ਨਹੀਂ ਮਿਲਦਾ। ਤੇ ਮਾਲਕ ਨੇ ਇਹ ਸਾਰੀ ਗੱਲ ਸੁਣ ਕੇ ਤੇ ਘੋੜੇ ਨੂੰ ਜ਼ਹਿਰ ਦਾ ਟੀਕਾ ਲਾ ਦਿੱਤਾ ਤੇ ਮਾਰਤਾ। ਦੋਸਤੋ, ਇਸ ਗੱਲ ਤੋਂ ਤੁਸੀਂ ਕੀ ਸਿੱਖਿਆ ਲੈਂਦੇ ਜੇ? ਗੱਲ ਕਿੱਧਰ ਦੀ ਕਿੱਧਰ ਨੂੰ ਚੱਲੇਗੀ। ਇਹੋ ਕੁਝ ਹੀ ਸਾਡੇ ਪਿੰਡਾਂ 'ਚ, ਇਹੋ ਕੁਝ ਹੀ ਸਾਡੇ ਘਰਾਂ 'ਚ ਬਾਤ ਦਾ ਬਤੰਗੜ ਬਣਾਉਣ ਵਾਲੇ ਲੋਕ ਬੈਠੇ ਆ। ਗੱਲ ਕੋਈ ਹੁੰਦੀ ਆ, ਕਰਦੇ ਕੋਈ ਆ, ਦੱਸਦੇ ਕੋਈ ਆ, ਉਹਦਾ ਰੰਗ ਰੂਪ ਕੁਝ ਬਣਾ ਦਿੰਦੇ ਆ, ਪਰ ਉਹਨੂੰ ਆਪਣੇ ਉਹ ਸੱਚੇ 'ਚ ਢਾਲਦੇ ਆ ਜਿਹੜਾ ਪਰੇਸ਼ਾਨੀ 'ਚ ਪਾਵੇ ਤੁਹਾਨੂੰ। ਕਿਉਂਕਿ ਇਸ ਪਰੇਸ਼ਾਨੀ 'ਚ ਪਾ ਕੇ ਉਹਨੂੰ ਐਂ ਲੱਗਦਾ ਕਿ ਮੈਨੂੰ ਮਾਨਸਿਕ ਸੁੱਖ ਮਿਲਿਆ, ਪਰ ਨਹੀਂ, ਉਹਦੀ ਪਰੇਸ਼ਾਨੀ ਇਸ ਪਰੇਸ਼ਾਨੀ ਨਾਲ ਫਿਰ ਵੱਧਦੀ ਆ। ਇਹ ਦੋਸਤੋ ਸਿਲਸਿਲਾ ਵਾ। ਇਸੇ ਕਰਕੇ ਹੀ ਜਿਹੜੇ ਸਿਆਣੇ ਵਿਦਵਾਨ ਸੀ ਸਾਡੇ ਪੁਰਾਣੇ, ਜਿਨ੍ਹਾਂ ਨੇ ਰਿਗਵੇਦ ਲਿਖੇ, ਵੇਦ ਲਿਖੇ, ਉਹਨਾਂ ਨੇ ਦੁਨੀਆ ਦੀਆਂ ਜਿਹੜੀਆਂ ਚੰਗੀਆਂ ਗੱਲਾਂ ਸੀ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਸ਼ਾਮਲ ਕਰਤਾ ਵੀ ਇਹਨੂੰ ਅਪਣਾਓ ਤੇ ਜਿਹੜਾ ਤੁਹਾਡਾ ਮਨ ਆ, ਜਿਹਦਾ ਕੋਈ ਆਕਾਰ ਨਹੀਂ, ਜਿਹਦਾ ਕੋਈ ਰੂਪ ਨਹੀਂ, ਪਰ ਫਿਰ ਵੀ ਉਹ ਤੁਹਾਡਾ ਆਪਣਾ ਮਨ ਤੂੰ ਜੋਤ ਸਰੂਪ ਹੈ ਆਪਣਾ, ਮੂਲ ਪਛਾਣ ਗੁਰੂ ਸਾਹਿਬ ਨੇ ਵੀ ਕਿਹਾ। ਤੇ ਉਸ ਮਨ ਨੂੰ ਕੰਟਰੋਲ ਕਰਨ ਵਾਸਤੇ ਕਿ ਉਹ ਸਾਨੂੰ ਪਰੇਸ਼ਾਨੀਆਂ ਦੇ ਚਿੱਕੜ 'ਚ ਨਾ ਧੂਕੇ ਲੈ ਜੇ, ਦੁੱਖਾਂ ਦੀ ਦਲਦਲ 'ਚ ਨਾ ਲੈ ਜੇ, ਸਾਨੂੰ ਐਂ ਦੀ ਅੱਗ 'ਚ ਨਾ ਸਾੜਦਾ ਰਵੇ, ਇਹ ਸਾਰਾ ਕੁਝ ਜਿਹੜਾ ਵਾ ਉਹ ਪਰਿਵਾਰਾਂ ਨੂੰ ਚਲਾਉਣ ਵਾਲੇ ਸਿਆਣੇ, ਘਰਾਂ ਨੂੰ ਚਲਾਉਣ ਵਾਲੇ, ਦੇਸ਼ਾਂ ਨੂੰ ਚਲਾਉਣ ਵਾਲੇ ਜਾਣਦੇ ਹੁੰਦੇ ਆ। ਜੇ ਉਹਨਾਂ ਨੂੰ ਕੋਈ ਸਮਝੇ, ਉਹਨਾਂ ਨੂੰ ਫੋਲੋ ਕਰੇ ਤੇ ਸ਼ਾਇਦ ਬੜਾ ਕੁਝ ਘਟ ਸਕਦਾ ਦੋਸਤੋ। ਨਹੀਂ ਤੇ ਪਰੇਸ਼ਾਨੀਆਂ ਤੇ ਸਾਡੀ ਜ਼ਿੰਦਗੀ 'ਚ ਚੱਲਦੀਆਂ, ਇਸ ਤਰ੍ਹਾਂ ਚੱਲਦੀਆਂ ਰਹਿਣਗੀਆਂ। ਇਹ ਸੀ ਦੋਸਤੋ ਮੇਰੀ ਅੱਜ ਦੀ ਛੋਟੀ ਜਿਹੀ ਗੱਲਬਾਤ, ਕਿਉਂਕਿ ਮੇਰੇ ਵਲੌਗ ਅਕਸਰ ਲੰਮੇ ਹੋ ਜਾਂਦੇ ਆ ਤੇ ਮੈਂ ਤੁਹਾਡੇ ਨਾਲ ਸਵੇਰ ਦੀ ਕੋਈ ਨਾ ਕੋਈ ਸਾਂਝ ਪਾਉਣੀ ਹੁੰਦੀ ਆ, ਆਪਦੇ ਦਿਲ ਦੀ ਕੋਈ ਨਾ ਕੋਈ ਗੱਲ ਕਰਨੀ ਹੁੰਦੀ, ਕਰ ਲਈ।
ਕਿਉਂਕਿ ਇਹ ਜਿਹੜੀਆਂ ਮੈਂ ਤੁਹਾਨੂੰ ਗੱਲ ਦੱਸੀ ਆ, ਇਹ ਕਹਾਣੀਆਂ ਲਗਭਗ ਪੰਜ ਤੰਤਰ ਦੀਆਂ ਨੇ। ਪੰਜ ਤੰਤਰ ਗ੍ਰੰਥ ਦੇ ਵਿੱਚ ਇੱਕ ਰਿਸ਼ੀ ਦੁਆਰਾ ਲਿਖੀਆਂ ਗਈਆਂ ਸੀ। ਇਹ ਬੱਚਿਆਂ ਨੂੰ ਇਹ ਜ਼ਰੂਰ ਪੜ੍ਹਾਉਣੀਆਂ ਚਾਹੀਦੀਆਂ। ਦੋਸਤੋ, ਜਿਹੜੇ ਤੁਹਾਡੀ ਪਰਵਾਹ ਕਰਦੇ ਆ ਨਾ, ਉਹਨਾਂ ਦੀ ਤੁਸੀਂ ਵੀ ਪਰਵਾਹ ਕਰਿਆ ਕਰੋ। ਉਹਨਾਂ ਦਾ ਖਿਆਲ ਰੱਖਣ ਦੀ ਤੁਹਾਨੂੰ ਵੀ ਲੋੜ ਆ। ਔਰ ਇਹ ਪਰਵਾਹ ਕਰਨ ਵਾਲੇ ਬੇਪਰਵਾਹ ਨਾਲੋਂ ਸੌ ਦਰਜੇ ਚੰਗੇ ਹੁੰਦੇ ਆ, ਕਿਉਂਕਿ ਜਿਹਨੂੰ ਮਤਲਬ ਆ ਨਾ ਜਿਸ ਬੰਦੇ ਨੂੰ, ਉਹਨੇ ਤਾਂ ਤੁਹਾਨੂੰ ਆਪ ਹੀ ਲੱਭ ਲੈਣਾ, ਪਰ ਇਹ ਪਰਵਾਹ ਕਰਨ ਵਾਲੇ ਤੁਹਾਨੂੰ ਆਪ ਲੱਭਣੇ ਪੈਣੇ। ਤੇ ਜੇ ਕੋਈ ਇਹੋ ਜਿਹਾ ਲੱਭਦਾ ਤਾਂ ਉਸ ਬੰਦੇ ਦੀ ਕਦਰ ਕਰੋ, ਕਿਉਂਕਿ ਇਹੋ ਜਿਹੇ ਬੰਦੇ ਬਹੁਤ ਘੱਟ ਆ। ਔਰ ਇਹ ਸੰਸਾਰ ਆ, ਇਹ ਦੁਨੀਆ, ਇਹ ਖੂਬਸੂਰਤ ਫੁੱਲ ਜਿਹੜੇ ਆ ਉਹ ਆਪਣੀ ਵਿਲੱਖਣ ਪਹਿਚਾਣ ਰੱਖਦੇ। ਜਿਸ ਤਰ੍ਹਾਂ ਗੁਲਾਬ ਫੁੱਲਾਂ ਦੀ ਸਿਰਮੌਰ ਹੋ ਜਾਂਦਾ ਨਾ, ਜਿਹੜੇ ਪਰਵਾਹ ਕਰਨ ਵਾਲੇ ਬੰਦੇ ਹੁੰਦੇ ਆ, ਇਹ ਵੀ ਬੜੇ ਅਨਮੋਲ ਹੁੰਦੇ ਆ, ਪਰ ਇਹ ਹਰ ਥਾਂ ਨਹੀਂ ਲੱਭਦੇ, ਬੜੀ ਮੁਸ਼ਕਲ ਲੱਭਦੇ ਆ। ਤੇ ਜੇ ਲੱਭ ਜਾਣ ਤੇ ਇਹਨਾਂ ਦੀ ਫਿਰ ਤੁਸੀਂ ਪਰਵਾਹ ਕਰਿਆ ਕਰੋ। ਬੇਪਰਵਾਹ ਹੋ ਕੇ ਕੋਈ ਕੰਮ ਨਹੀਂ ਚੱਲਦਾ। ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿੱਥੇ ਵੀ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।